ਇਹ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਫੋਟੋ ਹੈ ਪਵਨਦੀਪ ਕੌਰ ਦੀ, ਜਿਹੜੀ ਕਿ ਵੇਖਣ ਦੇ ਵਿੱਚ ਜਿੰਨੀ ਮਾਸੂਮ ਲੱਗ ਰਹੀ ਹੈ, ਉਸ ਤੋਂ ਵੀ ਵੱਧ ਕੇ ਇਹਦਾ ਸੁਭਾਅ ਵਧੀਆ ਸੀ। ਪਰ ਇਸ ਮਾਸੂਮ ਜਿਹੀ ਕੁੜੀ ਨੇ ਆਪਣੇ ਜੀਵਨ ਦੇ ਵਿੱਚ ਕੁਝ ਅਜਿਹਾ ਕੀਤਾ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ। ਪਵਨਦੀਪ ਕੌਰ ਕੈਨੇਡਾ ਦੇ ਵਿੱਚ ਡਿਪਾਰਟਮੈਂਟਲ ਸਟੋਰ ਦੇ ਵਿੱਚ ਕੰਮ ਕਰਦੀ ਸੀ। ਇਹਦੀ ਇੱਥੇ ਮੁਲਾਕਾਤ ਹੁੰਦੀ ਹੈ ਜਸਕਰਨ ਨਾਮ ਦੇ ਮੁੰਡੇ ਦੇ ਨਾਲ, ਜੋ ਕਿ ਪੰਜਾਬ ਤੋਂ ਹੀ ਇੱਥੇ ਕੰਮ ਦੇ ਸਿਲਸਿਲੇ ਦੇ ਵਿੱਚ ਆਇਆ ਹੋਇਆ ਸੀ। ਮੁਲਾਕਾਤ ਤੋਂ ਬਾਅਦ ਇਹਨਾਂ ਦੇ ਵਿੱਚ ਪਹਿਲਾਂ ਤਾਂ ਦੋਸਤੀ ਹੁੰਦੀ ਹੈ ਤੇ ਦੋਸਤੀ ਤੋਂ ਬਾਅਦ ਹੌਲੀ-ਹੌਲੀ ਇਹਨਾਂ ਦੇ ਵਿੱਚ ਪਿਆਰ ਹੋ ਜਾਂਦਾ ਹੈ ਤੇ 2001 ਦੇ ਵਿੱਚ ਜਸਕਰਨ ਤੇ ਪਵਨਦੀਪ ਕੌਰ ਆਪਸ ਦੇ ਵਿੱਚ ਵਿਆਹ ਕਰਵਾ ਲੈਂਦੇ ਨੇ। ਸਭ ਕੁਝ ਵਧੀਆ ਚੱਲ ਰਿਹਾ ਸੀ। ਵਿਆਹ ਹੋਣ ਤੋਂ ਬਾਅਦ ਕਈ ਸਾਲ ਇਹ ਬੜੇ ਹਸੀ-ਖੁਸ਼ੀ ਤਰੀਕੇ ਦੇ ਨਾਲ ਰਹਿ ਰਹੇ ਹੁੰਦੇ ਨੇ। ਇਹਨਾਂ ਦੇ ਘਰ ਦੋ ਬੱਚਿਆਂ ਦਾ ਜਨਮ ਹੁੰਦਾ ਹੈ। ਬੱਚੇ ਹੋਣ ਤੋਂ ਬਾਅਦ ਪਵਨਦੀਪ ਕੌਰ ਆਪਣਾ ਰੰਗ ਦਿਖਾਣਾ ਸ਼ੁਰੂ ਕਰ ਦਿੰਦੀ ਹੈ। ਉਹਦੇ ਸੁਭਾਅ ਦੇ ਵਿੱਚ ਅਚਾਨਕ ਹੀ ਚੇਂਜ ਆ ਜਾਂਦਾ ਹੈ। ਗੱਲ-ਗੱਲ ਤੇ ਉਹ ਆਪਣੇ ਪਤੀ ਦੇ ਨਾਲ ਲੜਦੀ ਝਗੜਦੀ ਤੇ ਗੱਲ-ਗੱਲ ਤੇ ਹੀ ਪੁਲਿਸ ਨੂੰ ਬੁਲਾਉਂਦੀ ਤੇ ਆਪਣੇ ਪਤੀ ਨੂੰ ਗ੍ਰਿਫਤਾਰ ਕਰਵਾ ਦਿੰਦੀ। ਜਸਕਰਨ ਹਜੇ ਵੀ ਆਪਣਾ ਰਿਸ਼ਤਾ ਕਾਇਮ ਰੱਖਦਾ। ਉਹ ਸੋਚਦਾ ਕਿ ਉਹਦੇ ਬੱਚੇ ਵੱਡੇ ਹੋ ਰਹੇ ਨੇ, ਪਵਨਦੀਪ ਦੇ ਨਾਲ ਉਹਨੇ ਪਿਆਰ ਕੀਤਾ ਸੀ ਤੇ ਫਿਰ ਉਹਦੇ ਨਾਲ ਵਿਆਹ ਕਰਵਾਇਆ ਸੀ। ਹੁਣ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਬੱਚਿਆਂ ਦੀ ਦੇਖਭਾਲ ਕਰੇ, ਉਹਨਾਂ ਦਾ ਭਵਿੱਖ ਬਣਾਵੇ। ਪਰ ਜਿਹੜੀ ਪਵਨਦੀਪ ਸੀ, ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀ ਸੀ। ਉਹਦਾ ਸੁਭਾਅ ਦਿਨ ਪ੍ਰਤੀ ਦਿਨ ਹੋਰ ਹੀ ਵਿਗੜਦਾ ਜਾ ਰਿਹਾ ਸੀ। ਪਵਨਦੀਪ ਜੋ ਵਿਆਹ ਤੋਂ ਪਹਿਲਾਂ ਸੀ ਮਾਸੂਮ ਤੇ ਬੜੀ ਸਿੱਧੀ ਸਾਦੀ ਦਿਖਣ ਵਾਲੀ, ਉਹ ਪੂਰੀ ਤਰ੍ਹਾਂ ਹੁਣ ਬਦਲ ਚੁੱਕੀ ਸੀ। ਪਵਨਦੀਪ ਕੌਰ ਜਸਕਰਨ ਨੂੰ ਉਸਦੇ ਮਾਂ-ਪਿਓ, ਆਪਣੇ ਭੈਣ ਭਰਾ, ਰਿਸ਼ਤੇਦਾਰਾਂ ਦੇ ਨਾਲ ਬਿਲਕੁਲ ਵੀ ਗੱਲ ਨਹੀਂ ਕਰਨ ਦਿੰਦੀ ਸੀ। ਜੇਕਰ ਕੋਈ ਗੱਲ ਕਰਦਾ ਵੀ ਸੀ ਤਾਂ ਉਸ ਦਿਨ ਇਹ ਘਰ ਦੇ ਵਿੱਚ ਕਲੇਸ਼ ਕਰ ਦਿੰਦੀ ਸੀ। ਇਸੇ ਕਲੇਸ਼ ਤੋਂ ਡਰ ਤੋਂ ਜਸਕਰਨ ਜ਼ਿਆਦਾਤਰ ਪੰਜਾਬ ਦੇ ਵਿੱਚ ਹੀ ਆ ਕੇ ਰਹਿਣ ਲੱਗ ਪਿਆ ਤੇ ਉਹਨੇ ਹੁਣ ਆਪਣੀ ਕੈਨੇਡਾ ਦੇ ਵਿੱਚ ਟਰੱਕ ਡਰਾਈਵਰ ਵਾਲੀ ਜਿਹੜੀ ਨੌਕਰੀ ਸੀ, ਉਹ ਵੀ ਛੱਡ ਦਿੱਤੀ ਸੀ ਤੇ ਪੰਜਾਬ ਦੇ ਵਿੱਚ ਹੀ ਪ੍ਰਾਪਰਟੀ ਡੀਲਰ ਦਾ ਕੰਮ ਕਰਨ ਲੱਗ ਪਿਆ ਸੀ। ਤੇ ਇਸੇ ਵਿੱਚ ਹੀ ਦਿਨ ਆ ਜਾਂਦਾ ਹੈ 16 ਮਾਰਚ 2016 ਦਾ। ਲਖਬੀਰ ਨਾਮ ਦਾ ਇੱਕ ਬੰਦਾ ਜਸਕਰਨ ਦੇ ਕੋਲ ਪ੍ਰਾਪਰਟੀ ਡੀਲਿੰਗ ਦੇ ਸਿਲਸਿਲੇ ਦੇ ਵਿੱਚ ਇਹਦੇ ਕੋਲ ਆਉਂਦਾ ਹੈ ਤੇ ਜਸਕਰਨ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਖਰੜ ਦੇ ਪਿੰਡ ਸਰਾਵਾਂ ਦੇ ਕੋਲ ਇੱਕ ਸਰਕਾਰੀ ਜ਼ਮੀਨ ਦਿਖਾਉਣ ਵਾਸਤੇ ਲੈ ਜਾਂਦਾ ਹੈ। ਉੱਥੇ ਜਾ ਕੇ ਜਸਕਰਨ ਜਿਵੇਂ ਹੀ ਇਹ ਜ਼ਮੀਨ ਦਿਖਾ ਰਿਹਾ ਹੁੰਦਾ ਹੈ ਤੇ ਉਸੇ ਸਮੇਂ ਹੀ ਲਖਬੀਰ ਆਪਣੀ ਦੱਬ ਦੇ ਵਿੱਚੋਂ ਤੇਜ਼ਧਾਰ ਹਥਿਆਰ ਕੱਢਦਾ ਹੈ ਤੇ ਉਸੇ ਹਥਿਆਰ ਦੇ ਨਾਲ ਜਸਕਰਨ ਦੇ ਉੱਤੇ ਅਣਗਿਣਤ ਵਾਰ ਕਰ ਦਿੰਦਾ ਹੈ, ਜਿਸ ਤੋਂ ਬਾਅਦ ਮੌਕੇ ਤੇ ਹੀ ਜਸਕਰਨ ਦੀ ਮੌਤ ਹੋ ਜਾਂਦੀ ਹੈ। ਤੇ ਇਹ ਜਿਹੜਾ ਲਖਬੀਰ ਬੰਦਾ ਸੀ, ਜਸਕਰਨ ਦੀ ਗੱਡੀ ਨੂੰ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਅਗਲੇ ਦਿਨ ਉਹ ਖੇਤਾਂ ਦੇ ਲਾਗੋਂ ਦੀ ਇੱਕ ਔਰਤ ਲੰਘ ਰਹੀ ਹੁੰਦੀ ਹੈ। ਉਹ ਸਵੇਰ ਦੇ ਕੋਈ 5-6 ਵਜੇ ਦੇ ਕਰੀਬ ਪੁਲਿਸ ਨੂੰ ਫੋਨ ਕਰਦੀ ਹੈ ਤੇ ਦੱਸਦੀ ਹੈ ਕਿ ਇੱਦਾਂ ਇੱਦਾਂ ਇੱਥੇ ਇੱਕ ਲਾਸ਼ ਪਈ ਹੋਈ ਹੈ। ਹੁਣ ਪੁਲਿਸ ਵੀ ਮੌਕੇ ਤੇ ਆ ਜਾਂਦੀ ਹੈ ਤੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਇਹਦੀ ਸ਼ਨਾਖਤ ਕਰਨ ਤੋਂ ਬਾਅਦ ਇਹਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਪੁਲਿਸ ਫੈਮਿਲੀ ਦੇ ਉੱਤੇ ਹੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਪੁਲਿਸ ਨੂੰ ਹੁਣ ਇਹ ਪਤਾ ਲੱਗਦਾ ਹੈ ਕਿ ਇਹਦਾ ਵਿਆਹ ਹੋਇਆ ਹੈ ਤੇ ਇਹਦੀ ਪਤਨੀ ਜਿਹੜੀ ਹੈ ਉਹ ਪਵਨਦੀਪ ਕੌਰ, ਉਹ ਕੈਨੇਡਾ ਦੇ ਵਿੱਚ ਰਹਿ ਰਹੀ ਹੈ। ਹੁਣ ਪੁਲਿਸ ਜਸਕਰਨ ਦੀ ਮੌਤ ਦੇ ਬਾਰੇ ਉਹਦੀ ਪਤਨੀ ਨੂੰ ਫੋਨ ਕਰਦੀ ਹੈ ਤੇ ਪਵਨਦੀਪ ਕੌਰ ਆਪਣੇ ਬੱਚਿਆਂ ਸਮੇਤ ਪੰਜਾਬ ਆ ਜਾਂਦੀ ਹੈ। ਇੱਥੇ ਆ ਕੇ ਆਪਣੇ ਪਤੀ ਦੇ ਅੰਤਿਮ ਭੋਗ ਦੇ ਵਿੱਚ ਸ਼ਾਮਿਲ ਹੁੰਦੀ ਹੈ। ਜਸਕਰਨ ਦੀ ਮੌਤ ਦੇ 20 ਦਿਨ ਬਾਅਦ ਹੀ ਪਵਨਦੀਪ ਕੌਰ ਵਾਪਸ ਕੈਨੇਡਾ ਚਲੀ ਜਾਂਦੀ ਹੈ। ਉਹ ਇੱਥੇ ਕਹਿੰਦੀ ਹੈ ਕਿ ਮੇਰੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਇਸ ਲਈ ਮੈਨੂੰ ਜਾਣਾ ਪਵੇਗਾ। ਪੁਲਿਸ ਇੱਧਰ ਆਪਣੀ ਜਾਂਚ ਕਰ ਰਹੀ ਹੁੰਦੀ ਹੈ ਤੇ ਪੁਲਿਸ ਹੁਣ ਜਸਕਰਨ ਦੀ ਸਾਰੀ ਕਾਲ ਡਿਟੇਲ ਵਗੈਰਾ ਚੈੱਕ ਕਰਦੀ ਹੈ ਤੇ ਇਹਦੇ ਅਕਾਊਂਟ ਦੀ ਵੀ ਡਿਟੇਲ ਚੈੱਕ ਕੀਤੀ ਜਾਂਦੀ ਹੈ। ਜਸਕਰਨ ਦੀ ਪਤਨੀ ਪਵਨਦੀਪ ਕੌਰ ਜਦੋਂ ਕੈਨੇਡਾ ਗਈ ਤਾਂ ਉਦੋਂ ਤੱਕ ਪੁਲਿਸ ਵਾਲਿਆਂ ਨੂੰ ਇਹਦੇ ਤੇ ਬਿਲਕੁਲ ਵੀ ਸ਼ੱਕ ਨਹੀਂ ਸੀ। ਇੱਧਰ ਹੁਣ ਜਦੋਂ ਪੁਲਿਸ ਇਹਦੀ ਇਨਕੁਆਇਰੀ ਕਰ ਰਹੀ ਹੁੰਦੀ ਹੈ ਤਾਂ ਪੁਲਿਸ ਨੂੰ ਜਸਕਰਨ ਦੇ ਕਈ ਕਰੀਬੀ ਇਹੋ ਜਿਹੇ ਦੋਸਤ ਮਿਲਦੇ ਨੇ ਜਿਨ੍ਹਾਂ ਤੋਂ ਇਹ ਪਤਾ ਚੱਲਦਾ ਹੈ ਕਿ ਜਸਕਰਨ ਦੀ ਪਤਨੀ ਯਾਨੀ ਕਿ ਪਵਨਦੀਪ ਕੌਰ ਨੇ ਵੈਸਟਰਨ ਯੂਨੀਅਨ ਦੇ ਰਾਹੀਂ ਇੰਡੀਆ ਦੇ ਵਿੱਚ ਕਈ ਵਾਰੀ ਪੈਸੇ ਭੇਜੇ ਹਨ ਤੇ ਇਹ ਪੈਸੇ ਪਿਛਲੇ ਥੋੜੇ ਦਿਨਾਂ ਦੇ ਵਿੱਚ ਹੀ ਭੇਜੇ ਗਏ ਸਨ। ਪੁਲਿਸ ਹੁਣ ਇਹ ਸਾਰੀ ਡਿਟੇਲ ਵਗੈਰਾ ਕਢਵਾਉਂਦੀ ਹੈ ਕਿ ਪਵਨਦੀਪ ਨੇ ਕਿਹਨੂੰ ਕਿਹਨੂੰ ਪੈਸੇ ਇੰਡੀਆ ਭੇਜੇ ਸਨ ਤੇ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਇੱਥੋਂ ਦਾ ਹੀ ਇੱਕ ਪਵਨਦੀਪ ਭੰਗੂ ਨਾਮ ਦਾ ਬੰਦਾ ਹੈ ਜਿਹਨੂੰ 2.5 ਲੱਖ ਰੁਪਈਆ ਮਨੀ ਟ੍ਰਾਂਸਫਰ ਦੇ ਜ਼ਰੀਏ ਭੇਜਿਆ ਸੀ। ਹੁਣ ਪੁਲਿਸ ਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਇੱਥੋਂ ਦਾ ਹੀ ਇੱਕ ਕੰਟਰੈਕਟ ਕਿਲਰ ਹੈ ਲਖਬੀਰ, ਉਹਨੂੰ ਵੀ ਪਵਨਦੀਪ ਕੌਰ ਨੇ 75,000 ਰੁਪਈਆ ਉਹਦੇ ਖਾਤੇ ਦੇ ਵਿੱਚ ਡਾਇਰੈਕਟ ਪਾਇਆ ਸੀ। ਪੁਲਿਸ ਹੁਣ ਇਸ ਕੇਸ ਦੇ ਬਾਰੇ ਸਾਫ਼-ਸਾਫ਼ ਸਮਝ ਚੁੱਕੀ ਸੀ ਕਿ ਇਹ ਕੇਸ ਦੇ ਵਿੱਚ ਕੀ ਕੁਝ ਹੋਇਆ ਹੈ। ਪੁਲਿਸ ਹੁਣ ਬਿਨਾਂ ਦੇਰ ਕੀਤਿਆਂ ਅਰੈਸਟ ਵਾਰੰਟ ਕੱਢਦੀ ਹੈ ਤੇ ਲਖਬੀਰ ਨੂੰ ਦਿੱਲੀ ਤੋਂ ਗ੍ਰਿਫਤਾਰ ਕਰਦੀ ਹੈ, ਜੋ ਕਿ ਜਸਕਰਨ ਦੀ ਸਵਿਫਟ ਗੱਡੀ ਨੂੰ ਲੈ ਕੇ ਉਹਦੇ ਉੱਤੇ ਜਾਲੀ ਨੰਬਰ ਪਲੇਟ ਲਾ ਕੇ ਘੁਮਾ ਰਿਹਾ ਸੀ। ਇਸ ਦੇ ਨਾਲ-ਨਾਲ ਹੀ ਤਿੰਨ ਹੋਰ ਲੋਕਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਹ ਸਾਰਾ ਕੁਝ ਪਤਾ ਚੱਲ ਚੁੱਕਿਆ ਸੀ ਕਿ ਜਸਕਰਨ ਨੂੰ ਮਾਰਨ ਦਾ ਪਲਾਨ ਜਾਂ ਫਿਰ ਮਾਸਟਰਮਾਈਂਡ ਕੋਈ ਹੋਰ ਨਹੀਂ ਸੀ, ਬਲਕਿ ਉਹਦੀ ਹੀ ਪਤਨੀ ਪਵਨਦੀਪ ਕੌਰ ਸੀ, ਜੋ ਕਿ ਕੈਨੇਡਾ ਦੇ ਵਿੱਚ ਰਹਿ ਰਹੀ ਸੀ। ਮੋਹਾਲੀ ਪੁਲਿਸ ਵੱਲੋਂ ਇਹ ਚਾਰ ਜਾਣੇ ਗ੍ਰਿਫਤਾਰ ਕੀਤੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ 32 ਸਾਲਾ ਲਖਬੀਰ ਸਿੰਘ, ਜੋ ਕਿ ਨਵਾਂ ਸ਼ਹਿਰ ਦੇ ਸਰਾਵਾਂ ਪਿੰਡ ਦਾ ਰਹਿਣ ਵਾਲਾ ਸੀ, ਪ੍ਰਿੰਸ ਨਾਮ ਦਾ ਇੱਕ ਮੁੰਡਾ ਹੁੰਦਾ ਹੈ, ਪਵਨਪ੍ਰੀਤ ਉਰਫ ਭੰਗੂ ਤੇ 25 ਸਾਲਾਂ ਦਾ ਗੁਰਪ੍ਰੀਤ ਸੋਨੀ ਵਾਸੀ ਸਰਾਵਾਂ ਪਿੰਡ ਦਾ ਹੀ, ਤੇ ਮੁੱਖ ਮੁਜਰਮ ਹੁੰਦੀ ਹੈ ਪਵਨਦੀਪ ਕੌਰ, ਜਿਹੜੀ ਕਿ ਕੈਨੇਡਾ ਦੇ ਵਿੱਚ ਜਾ ਚੁੱਕੀ ਸੀ। ਹੁਣ ਪੁਲਿਸ ਇਸ ਕੇਸ ਦੀ ਪੂਰੀ ਕਹਾਣੀ ਦੱਸਦੀ ਹੈ। ਉਹ ਦੱਸਦੀ ਹੈ ਕਿ ਇਹ ਜਿਹੜੀ ਪਵਨਦੀਪ ਕੌਰ ਹੈ, ਇਹਨੇ ਕੈਨੇਡਾ ਦੇ ਵਿੱਚ ਟੋਰਾਂਟੋ ਦੇ ਵਿੱਚ ਰਹਿੰਦੇ ਹੋਏ ਹੀ ਪੂਰੇ ਪਲਾਨ ਨੂੰ ਐਗਜ਼ੀਕਿਊਟ ਕੀਤਾ ਸੀ ਤੇ ਇਹਦੇ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਵਾਲੇ ਦੋਸਤ ਸਨ, ਪੰਜਾਬ ਦੇ ਵਿੱਚ ਰਹਿ ਰਹੇ ਸਨ, ਉਹਨਾਂ ਦੁਆਰਾ ਹੀ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਜਿਹਦੇ ਵਿੱਚ ਜਿਹੜਾ ਗੁਰਪ੍ਰੀਤ ਉਰਫ ਸੋਨੂ ਸੀ, ਜਿਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ, ਇਹ ਪਵਨਦੀਪ ਦਾ ਆਸ਼ਿਕ ਸੀ। ਇਹਦੇ ਨਾਲ ਪਵਨਦੀਪ ਦੇ ਰਿਲੇਸ਼ਨ ਰਹਿ ਚੁੱਕੇ ਸਨ ਤੇ ਇਹ ਜਸਕਰਨ ਦਾ ਦੋਸਤ ਵੀ ਬਣਿਆ ਹੋਇਆ ਸੀ। ਜਦੋਂ ਪਵਨਦੀਪ ਜਸਕਰਨ ਦੇ ਨਾਲ ਪੰਜਾਬ ਦੇ ਵਿੱਚ ਰਹਿੰਦੀ ਸੀ, ਉਸ ਸਮੇਂ ਸੋਨੀ ਇਹਨਾਂ ਦੇ ਘਰ ਦੇ ਵਿੱਚ ਆਉਂਦਾ ਜਾਂਦਾ ਸੀ ਤੇ ਇੱਥੇ ਆਉਣ ਜਾਣ ਦੇ ਚੱਕਰ ਦੇ ਵਿੱਚ ਹੀ ਪਵਨਦੀਪ ਦੇ ਨਾਲ ਇਹਦੇ ਨਜਾਇਜ਼ ਰਿਸ਼ਤੇ ਬਣ ਚੁੱਕੇ ਸਨ ਤੇ ਜਦੋਂ ਘਰ ਦੇ ਵਿੱਚ ਕੋਈ ਨਹੀਂ ਸੀ ਹੁੰਦਾ ਤੇ ਇਹ ਆਪਸ ਦੇ ਵਿੱਚ ਸਰੀਰਕ ਸੰਬੰਧ ਵੀ ਬਣਾਉਂਦੇ ਸਨ।
ਹੁਣ ਇਹ ਜਿਹੜੀ ਪਵਨਦੀਪ ਕੌਰ ਸੀ, ਇਹ ਇੱਥੇ ਹੀ ਟਿਕੀ ਨਹੀਂ ਰਹਿੰਦੀ, ਬਲਕਿ ਗੁਰਪ੍ਰੀਤ ਦਾ ਇੱਕ ਹੋਰ ਦੋਸਤ ਹੁੰਦਾ ਹੈ ਪਵਨਪ੍ਰੀਤ ਭੰਗੂ, ਉਹਦੇ ਨਾਲ ਵੀ ਇਹ ਆਪਣਾ ਨਜਾਇਜ਼ ਰਿਸ਼ਤਾ ਕਾਇਮ ਕਰ ਲੈਂਦੀ ਹੈ ਤੇ ਇਹਦੇ ਨਾਲ ਵੀ ਇਹ ਸਰੀਰਕ ਸੰਬੰਧ ਬਣਾਉਂਦੀ ਹੈ। ਕਈ ਵਾਰੀ ਤਾਂ ਇਹ ਦੱਸਿਆ ਗਿਆ ਕਿ ਇਹ ਦੋਨੇ ਜਾਣਿਆਂ ਦੇ ਨਾਲ ਇਕੱਠੇ ਮਿਲ ਕੇ ਇਹ ਇੱਕ ਦੂਸਰੇ ਦੇ ਨਾਲ ਸੰਬੰਧ ਬਣਾਉਂਦੇ ਸਨ। ਤੇ ਇਹ ਜਦੋਂ ਹੁਣ ਕੈਨੇਡਾ ਚਲੀ ਗਈ ਸੀ ਤੇ ਇਹਨੇ ਇਹਨਾਂ ਦੋਨਾਂ ਨੂੰ ਨਹੀਂ ਭੁਲਾਇਆ ਸੀ, ਬਲਕਿ ਫੋਨ ਦੇ ਜ਼ਰੀਏ ਇਹ ਇਹਨਾਂ ਦੇ ਨਾਲ ਟੱਚ ਦੇ ਵਿੱਚ ਰਹਿੰਦੀ ਸੀ ਤੇ ਇਹਨਾਂ ਦੋਨਾਂ ਦੇ ਜ਼ਰੀਏ ਹੀ ਇਹਨੇ ਕੰਟਰੈਕਟ ਕਿਲਰ ਲਖਬੀਰ ਨੂੰ ਸੁਪਾਰੀ ਵੀ ਦਿੱਤੀ ਸੀ। ਹੁਣ ਪਵਨਦੀਪ ਕੌਰ ਨੂੰ ਇਹ ਲੱਗਦਾ ਸੀ ਕਿ ਜਸਕਰਨ ਵਾਪਸ ਕੈਨੇਡਾ ਨਹੀਂ ਜਾਣਾ ਚਾਹੁੰਦਾ, ਪਰ ਉਹ ਕੈਨੇਡਾ ਦੇ ਵਿੱਚ ਉਹਦਾ ਇੱਕ ਬਹੁਤ ਵੱਡਾ ਘਰ ਸੀ ਜਿਹਦੇ ਵਿੱਚ ਪਵਨਦੀਪ ਕੌਰ ਰਹਿ ਰਹੀ ਸੀ, ਜੋ ਕਿ ਕਰੋੜਾਂ ਦੀ ਪ੍ਰਾਪਰਟੀ ਸੀ ਤੇ ਉਹ ਇਹਨੂੰ ਇਕੱਲੀ ਨਹੀਂ ਵੇਚ ਸਕਦੀ ਸੀ। ਉਹਨੂੰ ਵੇਚਣ ਦੇ ਲਈ ਜਸਕਰਨ ਦੇ ਸਾਈਨ ਹੋਣੇ ਚਾਹੀਦੇ ਸਨ। ਪਰ ਪਵਨਦੀਪ ਕੌਰ ਉਸ ਘਰ ਨੂੰ ਉਹਦਾ ਬਹੁਤ ਵੱਡਾ ਹਿੱਸਾ ਕਿਰਾਏ ਤੇ ਦੇ ਕੇ ਪੈਸਾ ਵੀ ਕਮਾ ਰਹੀ ਸੀ। ਤੇ ਇੱਧਰ ਮੋਹਾਲੀ ਦੇ ਵਿੱਚ ਵੀ ਜਸਕਰਨ ਦੀ ਬਹੁਤ ਵੱਡੀ ਪ੍ਰਾਪਰਟੀ ਸੀ, ਬਹੁਤ ਦੁਕਾਨਾਂ ਸਨ ਜਿਹੜੀਆਂ ਉਹਨੇ ਕਿਰਾਏ ਤੇ ਦਿੱਤੀਆਂ ਹੋਈਆਂ ਸਨ। ਤੇ ਪਵਨਦੀਪ ਨੂੰ ਇੱਕ ਲਾਲਚ ਵੀ ਸੀ ਕਿ ਕਿਉਂ ਨਾ ਉਹ ਆਪਣੇ ਪਤੀ ਨੂੰ ਮਰਵਾ ਦੇਵੇਗੀ, ਇਸ ਦੇ ਨਾਲ ਹੀ ਉਹ ਇੱਕ ਤੇ ਆਜ਼ਾਦ ਹੋ ਜਾਵੇਗੀ ਤੇ ਇੱਕ ਪੂਰੀ ਪ੍ਰਾਪਰਟੀ ਦੀ ਉਹ ਮਾਲਕਣ ਵੀ ਬਣ ਜਾਵੇਗੀ। ਤੇ ਇਸੇ ਲਈ ਹੁਣ ਉਹਨੇ ਇਹ ਸੁਪਾਰੀ ਜਿਹੜੀ ਸੀ ਪੰਜਾਬ ਦੇ ਵਿੱਚ ਰਹਿੰਦਿਆਂ ਲਖਬੀਰ ਸਿੰਘ ਨੂੰ ਦਿੱਤੀ ਕਿ ਉਹ ਇਹਦੇ ਪਤੀ ਨੂੰ ਮਾਰ ਦੇਵੇ। ਤੇ ਇਹਦੇ ਵਿੱਚ ਉਹਨੇ ਪੂਰਾ ਸਾਥ ਲਿਆ ਸੀ ਆਪਣੇ ਪੁਰਾਣੇ ਜਿਹੜੇ ਦੋਨਾਂ ਆਸ਼ਕਾਂ ਦਾ। ਹੁਣ ਪੰਜਾਬ ਪੁਲਿਸ ਨੇ ਇਸ ਕੇਸ ਨੂੰ ਜਦੋਂ ਸੋਲਵ ਕਰ ਲਿਆ ਤਾਂ ਪਵਨਦੀਪ ਕੌਰ ਨੂੰ ਪੰਜਾਬ ਲਿਆਉਣ ਦੇ ਬਾਰੇ ਕਈ ਯੋਜਨਾਵਾਂ ਬਣਾਈਆਂ ਗਈਆਂ। ਪਰ ਇਸ ਤੋਂ ਬਾਅਦ ਪਵਨਦੀਪ ਕੌਰ ਨੂੰ ਕੀ ਸਜ਼ਾ ਹੋਈ, ਕਦੋਂ ਉਹਨੂੰ ਪੰਜਾਬ ਲਿਆਂਦਾ ਗਿਆ ਜਾਂ ਨਹੀਂ ਲਿਆਂਦਾ ਗਿਆ, ਇਹਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਇੰਟਰਨੈਟ ਤੋਂ ਨਹੀਂ ਮਿਲੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।